ਗੁਰਾਇਆ ਦੇ ਵਾਰਡ ਨੰਬਰ ਛੇ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਜਿੱਤੇ ਪ੍ਰੋਫੈਸਰ ਰਿਸ਼ੂ ਦੀ ਜਿੱਤ ਦੀ ਖੁਸ਼ੀ ਤੇ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸ਼੍ਰੀ ਗੀਤਾ ਭਵਨ ਗੁਰਾਇਆ ਨੂੰ ਉਹਨਾਂ ਦੇ ਪਰਿਵਾਰ, ਜਿਨ੍ਹਾਂ 'ਚ ਵਨੀਤਾ ਮਾਟਾ ਜੀ ਵੱਲੋਂ ਥਾਲ, ਟੱਬ, ਪਰਾਤਾਂ, ਬਾਲਟੀਆਂ ਤੋਂ ਇਲਾਵਾ ਹੋਰ ਭਾਂਡੇ ਦਿੱਤੇ ਗਏ। ਇਸ ਮੌਕੇ ਟਰਸਟ ਦੇ ਮੈਂਬਰ ਪਵਨ ਸ਼ਰਮਾ ਨੇ ਕਿਹਾ ਕਿ ਸਮਾਜ ਸੇਵੀ ਅਤੇ ਟਰਸਟਰੀ ਮਾਟਾ ਪਰਿਵਾਰ ਵੱਲੋਂ ਸਮੇਂ-ਸਮੇਂ ਤੇ ਗੀਤਾ ਭਵਨ ਲਈ ਆਪਣਾ ਵਡਮੁੱਲਾ ਯੋਗਦਾਨ ਦਿੱਤਾ ਜਾਂਦਾ ਹੈ। ਚਾਹੇ ਬਿਲਡਿੰਗ ਦੀ ਉਸਾਰੀ ਦੀ ਗੱਲ ਕੀਤੀ ਜਾਵੇ, ਉਸ ਵਿੱਚ ਵੀ ਸਭ ਤੋਂ ਵੱਧ ਯੋਗਦਾਨ ਮਾਟਾ ਪਰਿਵਾਰ ਦਾ ਰਿਹਾ ਹੈ ਅਤੇ ਭਾਂਡਿਆਂ ਦੀ ਵੀ ਸੇਵਾ ਮਾਟਾ ਪਰਿਵਾਰ ਵੱਲੋਂ ਸਮੇਂ-ਸਮੇਂ ਤੇ ਕੀਤੀ ਜਾਂਦੀ ਹੈ। ਇੱਥੇ ਹਰ ਕੋਈ ਆਪਣਾ ਦੁੱਖ ਸੁੱਖ ਦਾ ਪ੍ਰੋਗਰਾਮ ਕਰ ਸਕਦਾ ਹੈ। ਗੀਤਾ ਭਵਨ ਕੋਲ ਹੁਣ ਆਪਣਾ ਹੀ ਸਾਰਾ ਸਮਾਨ ਹੈ। ਇਸ ਮੌਕੇ ਕੌਂਸਲਰ ਰਜਨੀ ਗਾਬਾ, ਅਜੇ ਮਾਟਾ, ਮਨੀਸ਼ ਬਾਬਾ, ਸਤੀਸ਼ ਬੱਤਰਾ, ਸਤੀਸ਼ ਸਿਢਾਨਾ, ਵਿਵੇਕ ਗੁਪਤਾ, ਰਵੀ ਗੋਇਲ, ਰਕੇਸ਼ ਕੁਮਾਰ ਮਿੰਟੂ, ਗੌਰਵ ਕੌਰਪਾਲ, ਜਸ਼ਪਾਲ ਢੀਂਗਰਾ, ਸੰਜੀਵ ਗੁਲਾਟੀ ਹਾਜ਼ਰ ਸਨ।
बोलो बांके बिहारी लाल की जय। बोलो जुगल जोड़ी सरकार की जय। ਸੋ ਅੱਜ ਬੜਾ ਖੁਸ਼ੀ ਦਾ ਸਮਾਂ ਹੈ ਕਿ ਮਾਟਾ ਪਰਿਵਾਰ ਜਿਹੜਾ ਪਿਛਲੇ ਸੱਤ ਸਾਲਾਂ ਤੋਂ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਦੀ ਸੇਵਾ ਕਰਦਾ ਆ ਰਿਹਾ, ਹੁਣ ਵੀ ਸਾਡੀ ਭੈਣ ਵਨੀਤਾ ਮਾਟਾ ਜੀ, ਜਿਨ੍ਹਾਂ ਨੇ ਆਪਣੇ ਰਿਸ਼ੂ ਕੌਸ਼ਲ ਜੀ, ਜਿਹੜੇ ਹੁਣੇ ਪਿਛਲੇ ਮਹੀਨੇ ਕੌਂਸਲਰ ਬਣੇ ਆ, ਉਹਨਾਂ ਦੀ ਖੁਸ਼ੀ ਦੇ ਵਿੱਚ ਇਹ ਬਹੁਤ ਸਾਰੇ ਬਰਤਨ ਗੀਤਾ ਭਵਨ ਨੂੰ ਦਿੱਤੇ ਆ। ਔਰ ਅੱਜ ਸਾਡੀ ਇਸ ਬੱਚੀ ਦਾ ਜਨਮ ਦਿਨ ਵੀ ਹੈ ਰਿਸ਼ੂ ਕੌਸ਼ਲ ਦਾ। ਅਸੀਂ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਉਹਨਾਂ ਦੇ ਭੂਆ ਜੀ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਅਜੇ ਮਾਟਾ ਜੀ, ਜਿਨ੍ਹਾਂ ਦਾ ਸਾਡੀ ਸੁਸਾਇਟੀ ਦੇਣਾ ਨਹੀਂ ਦੇ ਸਕਦੀ, ਜਿੰਨੀ ਸੇਵਾ ਇਹਨਾਂ ਨੇ ਕੀਤੀ ਹੈ, ਸੋ ਬਹੁਤ ਵੱਡਾ ਦਾਨ ਦਿੱਤਾ ਹੈ ਇਹਨਾਂ ਨੇ। ਆਹ ਜਿਹੜਾ ਹਾਲ ਬਣਿਆ ਹੈ, ਇਹਦੇ ਵਿੱਚ ਸਭ ਤੋਂ ਵੱਧ ਸੇਵਾ ਜੇ ਕਿਸੇ ਸਾਡੇ ਟਰਸਟੀ ਨੇ ਦਿੱਤੀ ਹੈ ਤੇ ਉਹ ਸਾਡੇ ਅਜੇ ਮਾਟਾ ਜੀ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਵੱਲੋਂ ਪੂਰੇ ਮਾਟਾ ਪਰਿਵਾਰ ਦਾ, ਰਿਸ਼ੂ ਕੌਸ਼ਲ ਜੀ, ਅਜੇ ਮਾਟਾ ਜੀ, ਵਨੀਤਾ ਮਾਟਾ ਜੀ, ਸੋ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਇਸੇ ਤਰ੍ਹਾਂ ਜਿਹੜੇ ਪਿਛਲੀਆਂ ਸੇਵਾਵਾਂ ਅੱਗੇ ਵੀ ਦਿੱਤੀਆਂ ਔਰ ਇਹ ਦਿੰਦੇ ਰਹਿਣਗੇ। ਸੋ ਬੜਾ ਬੜਾ ਧੰਨਵਾਦ ਹੈ ਰਿਸ਼ੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਵੱਲੋਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। बोलो बांके बिहारी लाल की जय। ਬੋਲੋ ਜੁਗਲ ਜੋੜੀ ਸਰਕਾਰ ਕੀ ਜੈ। ਸੋ ਅੱਜ ਬੜਾ ਖੁਸ਼ੀ ਦਾ ਸਮਾਂ ਹੈ ਕਿ ਮਾਟਾ ਪਰਿਵਾਰ ਜਿਹੜਾ ਪਿਛਲੇ ਸੱਤ ਸਾਲਾਂ ਤੋਂ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਦੀ ਸੇਵਾ ਕਰਦਾ ਆ ਰਿਹਾ, ਹੁਣ ਵੀ ਸਾਡੀ ਭੈਣ ਵਨੀਤਾ ਮਾਟਾ ਜੀ, ਜਿਨ੍ਹਾਂ ਨੇ ਆਪਣੇ ਰਿਸ਼ੂ ਕੌਸ਼ਲ ਜੀ, ਜਿਹੜੇ ਹੁਣੇ ਪਿਛਲੇ ਮਹੀਨੇ ਕੌਂਸਲਰ ਬਣੇ ਆ, ਉਹਨਾਂ ਦੀ ਖੁਸ਼ੀ ਦੇ ਵਿੱਚ ਇਹ ਬਹੁਤ ਸਾਰੇ ਬਰਤਨ ਗੀਤਾ ਭਵਨ ਨੂੰ ਦਿੱਤੇ ਆ। ਔਰ ਅੱਜ ਸਾਡੀ ਇਸ ਬੱਚੀ ਦਾ ਜਨਮ ਦਿਨ ਵੀ ਹੈ, ਰਿਸ਼ੂ ਕੌਸ਼ਲ ਦਾ। ਅਸੀਂ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਉਹਨਾਂ ਦੇ ਭੂਆ ਜੀ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਅਜੇ ਮਾਟਾ ਜੀ, ਜਿਨ੍ਹਾਂ ਦਾ ਸਾਡੀ ਸੁਸਾਇਟੀ ਦੇਣਾ ਨਹੀਂ ਦੇ ਸਕਦੀ, ਜਿੰਨੀ ਸੇਵਾ ਇਹਨਾਂ ਨੇ ਕੀਤੀ ਹੈ, ਸੋ ਬਹੁਤ ਵੱਡਾ ਦਾਨ ਦਿੱਤਾ ਹੈ ਇਹਨਾਂ ਨੇ। ਆਹ ਜਿਹੜਾ ਹਾਲ ਬਣਿਆ ਹੈ, ਇਹਦੇ ਵਿੱਚ ਸਭ ਤੋਂ ਵੱਧ ਸੇਵਾ ਜੇ ਕਿਸੇ ਸਾਡੇ ਟਰਸਟੀ ਨੇ ਦਿੱਤੀ ਹੈ ਤੇ ਉਹ ਸਾਡੇ ਅਜੇ ਮਾਟਾ ਜੀ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਵੱਲੋਂ ਪੂਰੇ ਮਾਟਾ ਪਰਿਵਾਰ ਦਾ, ਰਿਸ਼ੂ ਕੌਸ਼ਲ ਜੀ, ਅਜੇ ਮਾਟਾ ਜੀ, ਬਨੀਤਾ ਮਾਟਾ ਜੀ, ਸੋ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਇਸੇ ਤਰ੍ਹਾਂ ਜਿਹੜੇ ਪਿਛਲੀਆਂ ਸੇਵਾਵਾਂ ਅੱਗੇ ਵੀ ਦਿੱਤੀਆਂ ਔਰ ਇਹ ਦਿੰਦੇ ਰਹਿਣਗੇ। ਸੋ ਬੜਾ ਬੜਾ ਧੰਨਵਾਦ ਹੈ ਰਿਸ਼ੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਵੱਲੋਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।